ਹਾਂਜੀ, ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਮਨਿੰਦਰ ਸਿੱਧੂ ਨੇ ਜਿਹੜੀ ਇਹ Thar ਵਾਲੀ ਕੁੜੀ ਜੋ ਕਾਂਸਟੇਬਲ ਆ, ਜੋ ਪੁਲਿਸ ਵਾਲੀ ਬਠਿੰਡਾ ਤੋਂ ਜੋ ਗ੍ਰਿਫਤਾਰ ਕਰੀ ਆ, ਚਿੱਟੇ ਦੇ ਮਾਮਲੇ ਦੇ ਵਿੱਚ ਚਿੱਟਾ ਬਰਾਮਦ ਹੋਇਆ, ਜਿਹਦੇ ਵਿੱਚੋਂ ਕਿ Thar ਦੇ ਵਿੱਚੋਂ ਇਹ ਰੰਗੇ ਹੱਥੀਂ ਫੜੀ ਗਈ ਆ। ਪਰ ਹੁਣ ਜੋ ਮਨਿੰਦਰ ਸਿੱਧੂ ਨੇ ਜਾ ਕੇ ਜੋ ਇਸ ਕੋਠੀ ਦੇ ਸਾਹਮਣੇ, ਤਾਂ ਜਿਵੇਂ ਅਕਸਰ ਖੁਲਾਸੇ ਕਰਦੇ ਆ, ਤੁਹਾਨੂੰ ਵੀਡੀਓ ਦਿਖਾਉਣੇ ਆ, ਬਾਅਦ ਦੇ ਵਿੱਚ ਕਰਦੇ ਆ ਵਿਚਾਰ ਸਾਂਝੇ। ਤੇ ਕਿਉਂਕਿ ਜਿਹੜੇ ਇਹ ਲਾਈਵ ਵੀਡੀਓ ਆ ਜੋ ਕੋਠੀ ਦਿਖਾਈ ਗਈ ਆ ਤੇ ਸੀਐਮ ਭਗਵੰਤ ਮਾਨ ਤੇ ਕਈ ਸਵਾਲ ਵੀ ਕੀਤੇ ਆ, ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ ਆ, ਬਾਅਦ 'ਚ ਕਰਦੇ ਆ ਅਗਲੇ ਵਿਚਾਰ ਸਾਂਝੇ। ਪਹਿਲਾਂ ਸੁਣੋ ਵੀਡੀਓ।
ਮੰਤਰੀ ਭਗਵੰਤ ਸਿੰਘ ਮਾਨ ਨੂੰ, ਡੀਜੀਪੀ ਪੰਜਾਬ ਨੂੰ ਤੇ ਐਸਐਸਪੀ ਬਠਿੰਡਾ ਨੂੰ ਇੱਕ ਕੋਠੀ ਦਿਖਾਉਣਾ ਚਾਹਣਾ ਜਿਹੜੀ ਨਸ਼ਾ ਵੇਚਣ ਵਾਲੇ ਦੀ ਹੈ। ਜੇ ਦਮ ਹੈ ਤੈਨੂੰ ਢਾਹ ਕੇ ਦਿਖਾਇਓ।
ਆਹ ਕੋਠੀ ਆ।
ਆਹ ਕੋਠੀ ਮੈਂ ਕਹਾਂ ਕੈਮਰਾਮੈਨ ਨੂੰ ਦਿਖਾ ਦੇਵੇ ਚੰਗੀ ਤਰ੍ਹਾਂ। ਇਹ ਕੋਠੀ ਉਸ ਕਾਂਸਟੇਬਲ ਦੀ ਹੈ ਜਿਹਦੇ ਤੋਂ ਚਿੱਟਾ ਫੜਿਆ ਗਿਆ, ਜਿਹੜਾ Thar ਦੇ ਵਿੱਚ ਚਿੱਟਾ ਫੜਿਆ ਗਿਆ, ਇਹ ਕੋਠੀ ਉਹਦੀ ਹੈ। ਟੌਪ ਦੀ ਕਲੋਨੀ ਦੇ ਵਿੱਚ ਇਹ ਕੋਠੀ ਹੈ, ਕਰੋੜਾਂ ਰੁਪਈਆਂ ਦੀ ਕੋਠੀ ਹੈ। ਜੇਕਰ ਇਹਨਾਂ ਪੁਲਿਸ ਅਧਿਕਾਰੀਆਂ ਦੇ ਵਿੱਚ ਸਰਕਾਰ 'ਚ ਦਮ ਹੈ ਤਾਂ ਹੁਣ ਇਹ ਕੋਠੀ ਦੇ ਉੱਤੇ ਪੀਲਾ ਪੰਜਾ ਚਲਾ ਕੇ ਦਿਖਾਓ। ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਜਗ੍ਹਾ ਤੇ ਪੀਲੇ ਪੰਜੇ ਚਲਾਏ ਆ, ਕਿਸੇ ਦਾ ਕੱਚਾ ਢਾਰਾ ਢਾਹ ਦਿੱਤਾ, ਕਿਸੇ ਦਾ ਪੰਚਾਇਤੀ ਜ਼ਮੀਨ 'ਚ ਬਣਿਆ ਘਰ ਢਾਹ ਦਿੱਤਾ, ਕਿਸੇ ਦਾ ਕਿਤੇ ਬਣਿਆ ਘਰ ਢਾਹ ਦਿੱਤਾ, ਪਰ ਆਹ ਘਰ ਤੁਹਾਡੇ ਮੁਲਾਜ਼ਮ ਦਾ ਤੇ ਇਹਦੇ ਕੋਲੋਂ ਚਿੱਟਾ ਫੜਿਆ ਗਿਆ। ਤੇ ਹੁਣ ਇਹ ਦੇਰੀ ਨਾ ਕਰੋ ਕਿ ਹਜੇ ਜੀ ਦੇਖਾਂਗੇ, ਸਮਾਂ ਲੱਗੂਗਾ। ਲਿਆਓ ਬੁਲਡੋਜ਼ਰ, ਤੁਸੀਂ ਚਿੱਟਾ ਫੜਿਆ, ਤੁਸੀਂ ਪਰਚਾ ਕੀਤਾ, ਤੁਸੀਂ ਬਰਖਾਸਤ ਕੀਤੀ ਹੈ, ਲਿਆਓ ਬੁਲਡੋਜ਼ਰ ਫਿਰ ਢਾਓ ਜੇ ਦਮ ਹੈ ਤਾਂ। ਪਰ ਬੜੇ ਲੋਕਾਂ ਦਾ ਇਹ ਕਹਿਣਾ ਕਿ ਕੋਠੀ ਨਹੀਂ ਢਹਿਣੀ, ਕਿਉਂਕਿ ਕੋਠੀ ਢਹਿਣ ਦੇ ਪਿੱਛੇ ਕਾਰਨ ਹੈ ਕਿ ਉਹ ਕਾਂਸਟੇਬਲ ਦੇ ਸੀਨੀਅਰ ਆਈਪੀਐਸ ਅਧਿਕਾਰੀਆਂ ਤੱਕ ਲਿੰਕ ਸੀ। ਉਹਨੇ ਆਪਦਾ WhatsApp ਵੀ ਦਿਖਾਇਆ ਕਿ ਮੇਰੇ ਸੀਨੀਅਰ ਅਧਿਕਾਰੀਆਂ ਨਾਲ ਲਿੰਕ ਹੈ, ਤੁਸੀਂ ਇਹ ਚੀਜ਼ਾਂ ਨਾਲ ਗੱਲ ਕਰ ਲਓ। ਤੇ ਜਿਹਦੇ ਐਡੀ ਐਡੀ ਕੋਠੀ ਜਿਹੜੀ ਤਸਵੀਰ ਦਿਖਾ ਦਿਆਂ, ਆਹ ਕਲੋਨੀ ਦੇ ਵਿੱਚ ਕੋਠੀਆਂ ਚੰਗੇ ਬਿਜ਼ਨਸਮੈਨਾਂ ਦੀਆਂ, ਚੰਗੇ ਕਾਰੋਬਾਰੀਆਂ ਦੀਆਂ। ਆਮ ਬੰਦੇ ਤੋਂ ਇੱਥੇ ਕੋਠੀ ਬਣਾਉਣੀ ਬਹੁਤ ਔਖੀ ਹੈ। ਜਿਹੜੇ ਕੋਈ ਚੰਗੇ ਮੁਲਾਜ਼ਮ ਹੈ, ਚੰਗਾ ਕੰਮ ਕਰਦੇ ਆ, ਉਹ ਇੱਥੇ ਜਿਹੜੇ ਆ ਪਲਾਟ ਲੈ ਸਕਦੇ ਆ, ਉਹੀ ਇੱਥੇ ਕੋਠੀ, ਕਿਉਂਕਿ ਬਠਿੰਡੇ ਦਾ ਬਹੁਤ ਟੌਪ ਦੀ ਕਲੋਨੀ ਹੈ, ਜਿਹਨੂੰ ਕਹਿਣੀ ਹੈ ਬਹੁਤ ਵਧੀਆ ਕਲੋਨੀ। ਤੇ ਇੱਥੇ ਇੱਕ ਕਾਂਸਟੇਬਲ ਵੱਲੋਂ ਐਡੀ ਵੱਡੀ ਕੋਠੀ ਪਾ ਲੈਣੀ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਤਾਂ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਉਹਦੇ ਵਾਕਈ ਕਿਸੇ ਨਾ ਕਿਸੇ ਆਈਪੀਐਸ ਅਧਿਕਾਰੀ ਨਾਲ ਤਾਂ ਲਿੰਕ ਹੈਗੇ ਆ। ਇੱਕ ਹੋਰ ਵੱਡੀ ਗੱਲ ਕਿ ਉਹ ਮਾਨਸਾ ਦੀ ਭਰਤੀ ਹੋਈ ਵੀ ਹੈ ਤੇ ਡਿਊਟੀ ਬਠਿੰਡੇ ਕਰ ਰਹੀ ਸੀ। ਦੂਜੇ ਜ਼ਿਲ੍ਹੇ ਚੋਂ ਦੂਜੇ ਜ਼ਿਲ੍ਹੇ ਚ ਆਉਣ ਲਈ ਵੀ ਇੱਕ ਵੱਡੀ ਪਾਵਰ ਦੀ ਲੋੜ ਹੁੰਦੀ ਹੈ, ਇੱਕ ਵੱਡੇ ਆਈਪੀਐਸ ਅਧਿਕਾਰੀ ਦੀ ਲੋੜ ਹੁੰਦੀ ਹੈ ਜਿਹੜਾ ਉੱਥੋਂ ਬਦਲਾ ਕੇ ਉੱਥੇ ਲੈ ਆਵੇ। ਤਾਂ ਇਹ ਸਾਰਾ ਕੁਝ ਜਿੰਨੀ ਇਹਨੇ ਪ੍ਰਾਪਰਟੀ Thar
ਹਾਂਜੀ, ਇਹ ਸੀ ਮਨਿੰਦਰ ਸਿੰਘ ਸਿੱਧੂ, ਕਿਉਂਕਿ ਅਕਸਰ ਇਹ ਖੁਲਾਸੇ ਕਰਦੇ ਆਏ ਆ, ਜੋ ਵੀ ਕੋਈ ਸੱਚ ਆ ਲੋਕਾਂ ਦੇ ਸਾਹਮਣੇ ਪੇਸ਼ ਕਰਦੇ ਆ, ਕਿਉਂਕਿ ਬੇਧੜਕ ਹੋ ਕੇ, ਕਿਉਂਕਿ ਉਹ ਸਾਹਮਣੇ ਕੋਠੀ ਦੇ ਵਿੱਚ ਸਾਹਮਣੇ ਜਾਣ ਦੀ ਕੋਈ ਕੋਈ ਪੱਤਰਕਾਰ ਹੀ ਹਿੰਮਤ ਕਰਦਾ, ਕਿਉਂਕਿ ਅਕਸਰ ਜੋ ਮਨਿੰਦਰ ਸਿੰਘ ਪੱਤਰਕਾਰ ਆ ਜੋ ਇੱਕ ਬਹੁਤ ਵੱਡੀ ਹਿੰਮਤ ਦਿਖਾ ਕੇ ਤਾਂ ਅਕਸਰ ਜੋ ਇਹ ਲਾਈਵ ਤਸਵੀਰਾਂ ਵੀ ਦਿਖਾਈਆਂ। ਤਾਂ ਹੁਣ ਜੋ ਗੱਲ ਵੱਡੀ ਗੱਲ ਇਹ ਕੀਤੀ ਗਈ ਆ ਵੀ ਜਿਵੇਂ ਸੀਐਮ ਭਗਵੰਤ ਮਾਨ ਨੇ ਇੱਕ ਐਲਾਨ ਕੀਤਾ ਸੀ ਪਿੱਛੇ ਜੀ, ਜਿਹਦੇ ਵਿੱਚ ਨਸ਼ੇ ਤਸਕਰਾਂ ਦੇ ਘਰ ਢਾਉਂਦਾ ਤੇ ਵਿੱਚ ਕਈ ਗਰੀਬਾਂ ਦੇ ਘਰ ਢਾਤੇ ਆ। ਤੇ ਜੇ ਹੁਣ ਗੱਲ ਕਰੀਏ ਇਸ ਕਾਂਸਟੇਬਲ ਦੀ ਜੋ ਇਹ ਬਠਿੰਡਾ ਦੇ ਵਿੱਚ ਆ, ਤਾਂ ਇਹਦੇ ਤੇ ਵੀ ਸਵਾਲ ਉੱਠੇ ਆ ਵੀ ਹੁਣ ਇਹਦੇ ਤੇ ਵੀ ਪੀਲਾ ਪੰਜਾ ਚੱਲਣਾ ਚਾਹੀਦਾ ਇਹਦੀ ਕੋਠੀ ਤੇ, ਜਿਹੜਾ ਕਿ ਇਹਨੇ ਨਸ਼ਾ ਵੇਚ-ਵੇਚ ਕੇ, ਚਿੱਟਾ ਬੇਆਮ ਵੇਚ-ਵੇਚ ਕੇ ਤਾਂ ਇਹਨੇ ਆਪਣੇ ਮਹਿਲ ਖੜੇ ਕਰੇ ਆ। ਦੂਜਾ ਨੰਬਰ, ਇਹਨੇ ਕਈ ਸਵਾਲ ਵੀ ਕੀਤੇ ਆ ਮੀਡੀਆ ਦੇ ਵਿੱਚ ਆ ਕੇ, ਕਿਹਾ ਗਿਆ ਵੀ ਜੇ ਅਗਰ ਤੁਸੀਂ ਮੇਰਾ ਮੈਨੂੰ ਗ੍ਰਿਫਤਾਰ ਕਰ ਦਿਓ, ਅਗਰ ਮੈਂ ਤੁਹਾਡੇ ਕੋਲੇ ਨਾਮ ਵੀ ਲੈ ਤੇ ਵੱਡੇ ਵੱਡੇ ਅਫਸਰਾਂ ਦੇ, ਤਾਂ ਤੁਸੀਂ ਪੈਂਟ ਗਿੱਲੀ ਕਰ ਦੋਗੇ ਸਾਰੇ ਪੁਲਿਸ ਵਾਲਿਆਂ ਨੂੰ। ਉਲਟਾ ਇਹਨੇ ਧਮਕੀ ਦੇਣ ਦੀ ਇੱਕ ਆਪਣੇ ਬੰਨਿਓ ਹਿੰਮਤ ਵੀ ਦਿਖਾਈ ਆ, ਕਿਉਂਕਿ ਇਹਨੇ ਇਹ ਕਹਿਤਾ ਵੀ ਮੇਰੇ ਵੱਡੇ ਵੱਡੇ ਜਿਹੜੇ ਅਫਸਰ ਆ ਉਹਨਾਂ ਨਾਲ ਹੱਥ ਆ, ਕੁਝ ਨਹੀਂ ਕਰ ਸਕਦੇ ਮੇਰਾ। ਤੇ ਜੇ ਇਹਨੂੰ ਪੁੱਛਿਆ ਗਿਆ ਵੀ ਇਹ ਚਿੱਟਾ ਤੇਰੇ ਤੋਂ ਫੜਿਆ ਗਿਆ ਜਾਂ ਨਹੀਂ, ਕਹਿੰਦੀ ਨਹੀਂ, ਸਭ ਕੁਝ ਝੂਠ ਆ। ਫਿਰ ਐਂ ਦੱਸੋ ਗ੍ਰਿਫਤਾਰ ਕਾਹਤੋਂ ਕੀਤਾ ਤੈਨੂੰ? ਇਹ ਜੋ ਕੁੜੀ ਇਹ ਬਠਿੰਡੇ ਦੇ ਵਿੱਚ ਰਹਿਣ ਵਾਲੀ ਆ, ਮਾਨਸਾ ਦੇ ਵਿੱਚ ਭਰਤੀ ਹੋਈ ਸੀ, ਡਿਊਟੀ ਬਠਿੰਡੇ ਕਰਦੀ ਆ। ਤਾਂ ਇਹ ਜੋ ਮਨਿੰਦਰ ਸਿੰਘ ਪੱਤਰਕਾਰ ਆ, ਇਹਨਾਂ ਨੇ ਆਪਣਾ ਅਕਸਰ ਹਰ ਵਾਰ ਗੱਲ ਦੇ ਖੁਲਾਸੇ ਕਰਦੇ ਆ। ਤਾਂ ਜਿਹੜੀ ਹੁਣ ਬਹੁਤ ਵੱਡੀ ਹਿੰਮਤ ਦਿਖਾਈ ਆ ਇਹ ਕੁੜੀ ਜਿਹੜੀ ਪੁਲਿਸ ਵਾਲੀ ਬਠਿੰਡਾ ਕਾਂਸਟੇਬਲ ਆ ਜੋ, ਤਾਂ ਇਹਦੇ ਸਾਹਮਣੇ ਜਾ ਕੇ ਘਰ ਦੇ ਤਾਂ ਇਹ ਵੀਡੀਓ ਦਿਖਾਈਆਂ, ਲੋਕਾਂ ਸਾਹਮਣੇ ਪੇਸ਼ ਕੀਤੀਆਂ। ਤਾਂ ਹੁਣ ਦੇਖਣਾ ਇਹ ਬਣਦਾ, ਜਿਵੇਂ ਸੀਐਮ ਭਗਵੰਤ ਮਾਨ ਨੇ ਇੱਕ ਐਲਾਨ ਲਾਗੂ ਕੀਤਾ ਪੰਜਾਬ ਦੇ ਵਿੱਚ ਵੀ ਜੋ ਵੀ ਨਸ਼ਾ ਤਸਕਰ ਜਾਂ ਵੀ ਕੋਈ ਵੀ ਚਿੱਟਾ ਵੇਚਦਾ ਤਾਂ ਉਹਦਾ ਘਰ ਤੇ ਬੁਲਡੋਜ਼ਰ ਫੇਰਿਆ ਜਾਊਗਾ, ਤੇ ਕਈ ਘਰ ਢਾਏ ਵੀ ਆ। ਤਾਂ ਹੁਣ ਦੇਖਣਾ ਇਹ ਬਣਦਾ ਜਿਹੜੀ ਇਹ ਪੁਲਿਸ ਵਾਲੀ ਆ, ਜਿਵੇਂ ਦੱਸਿਆ ਜਾਂਦਾ ਮੀਡੀਆ ਦੇ ਵਿੱਚ ਆ ਕੇ ਵੀ ਕਈ ਇਹਦੇ ਗੈਰ ਕਾਨੂੰਨੀ ਜਿਹੜੇ ਆਪਾਂ ਕਹਿ ਦਈਏ ਕੰਮ ਇਹ ਕਰਦੀ ਸੀ, ਤੇ ਜਿਹੜੇ ਵੱਡੇ ਅਫਸਰਾਂ ਨਾਲ ਹੱਥ ਵੀ ਆ, ਤੇ ਨਾਲ ਨਾਲ ਇਹ ਵੀ ਦੱਸਿਆ ਗਿਆ ਵੀ ਇਹ ਕਹਿਣ ਦਾ ਮਤਲਬ ਕਈ ਜਿਵੇਂ ਨਜਾਇਜ਼ ਸੰਬੰਧ ਵੀ ਆ ਵੱਡੇ ਅਫਸਰਾਂ ਨਾਲ, ਇਹ ਵੀ ਕਿਹਾ ਗਿਆ ਮੀਡੀਆ ਦੇ ਵਿੱਚ ਆ ਕੇ। ਪਰ ਜਿਹੜੀ ਇਹ ਇੰਸਟਾਗ੍ਰਾਮ ਦੀ ਇੱਕ ਕੁਈਨ ਦੱਸਿਆ ਗਿਆ, ਕਹਿਣ ਦਾ ਮਤਲਬ ਬੈਲੀਆਂ ਵਾਲੇ ਗਾਣੇ ਲਾਉਂਦੀ ਸੀ ਤੇ ਇੰਸਟਾਗ੍ਰਾਮ ਤੇ ਰੀਲਾਂ ਪਾਉਂਦੀ ਸੀ। ਹੁਣ ਜੋ ਇਹਦੀ ਸਾਰੀ ਕਰਤੂਤ ਸਾਹਮਣੇ ਆ ਗਈ, ਤਾਂ ਦੇਖਣਾ ਹੁਣ ਇਹ ਬਣਦਾ ਸੀਐਮ ਭਗਵੰਤ ਮਾਨ ਇਹ ਤੇ ਐਕਸ਼ਨ ਲੈਣਗੇ ਜਾਂ ਨਹੀਂ ਲੈਣਗੇ। ਜੇ ਹੁਣ ਗੱਲ ਕਰੀਏ ਕਰਨਲ ਪਰਿਵਾਰ ਦੀ, ਕਿਉਂਕਿ ਬਹੁਤ ਦਿਨ ਦੀ ਘਟਨਾ ਵਾਪਰੀ ਹੋਈ ਆ, ਉਸ ਪਰਿਵਾਰ ਨੂੰ ਹਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਦੇਖਣਾ ਹੁਣ ਇਹ ਬਣਦਾ, ਕਿਉਂਕਿ ਉਹਨਾਂ ਨੂੰ ਇੱਕ ਇਹਨਾਂ ਨੇ ਵਿਸ਼ਵਾਸ ਦਿਵਾ ਕੇ ਸੀਐਮ ਭਗਵੰਤ ਮਾਨ ਨੇ ਕਿਹਾ ਗਿਆ ਸੀ ਉਹ ਕਰਨਲ ਦੀ ਪਤਨੀ ਦੇ ਸਿਰ ਤੇ ਹੱਥ ਰੱਖ ਕੇ ਵੀ ਮੈਂ ਤੁਹਾਨੂੰ ਇਨਸਾਫ ਦਿਵਾਊਂ, ਜਿਹੜੇ ਇਹ ਪੁਲਿਸ ਵਾਲੇ ਐਸਐਚਓ ਚਾਰ ਤੇ ਇੱਕ ਐਸਐਸਪੀ ਨਾਨਕ ਸਿੰਘ, ਇਹਦਾ ਟਰਾਂਸਫਰ ਹੋਊਗਾ ਤੇ ਪੁਲਿਸ ਵਾਲਿਆਂ ਨੂੰ ਸਜ਼ਾ ਦਿਵਾਉਣੀ ਮੇਰਾ ਫਰਜ਼ ਬਣਦਾ। ਤਾਂ ਸਿਰ ਤੇ ਹੱਥ ਰੱਖ ਕੇ ਇਹ ਉਸ ਵਾਅਦੇ ਤੋਂ ਮੁੱਕਰਿਆ, ਵਿਸ਼ਵਾਸ ਦਿਵਾ ਕੇ ਵਿਸ਼ਵਾਸਘਾਤ ਕੀਤਾ। ਤੇ ਅਕਸਰ ਜਿਵੇਂ ਇਹ ਕਿਸਾਨਾਂ ਨਾਲ ਵੀ ਬਹੁਤ ਵੱਡੀ ਇੱਕ ਧੋਖੇਬਾਜ਼ੀ ਖੇਡੀ ਇਹਨਾਂ ਨੇ, ਇੱਕ ਬੁਲਾ ਕੇ ਉਹਨਾਂ ਨੂੰ ਮੀਟਿੰਗ ਦਾ ਉਹ ਕਹਿ ਕੇ ਤੇ ਉਹਨਾਂ ਨੂੰ ਬੁਲਾ ਕੇ ਤੇ ਅਠਾਈ ਸਤਾਈ ਕਿਸਾਨ ਵਿੱਚ ਬਜ਼ੁਰਗ ਬੀਬੀਆਂ ਅੱਸੀ ਅੱਸੀ ਸਾਲ ਦੇ ਸਾਰਿਆਂ ਨੂੰ ਜੇਲ੍ਹਾਂ ਦਿਖਾਤੀਆਂ। ਸੀਐਮ ਭਗਵੰਤ ਮਾਨ ਨੂੰ ਚਾਰੇ ਪਾਸੋਂ ਲਾਹਨਤਾਂ ਪੈ ਰਹੀਆਂ, ਤੇ ਜਿਹੜੀ ਨਾਲ ਨਾਲ Punjab Police ਹੈ ਇਹਨੂੰ ਵੀ, ਹਰ ਪੁਲਿਸ ਵਾਲਾ ਮਾੜਾ ਨਹੀਂ, ਵਿੱਚ ਚੰਗੇ ਵੀ ਹੁੰਦੇ ਆ, ਪਰ ਜਿਵੇਂ ਹੁਣ ਇਹਦੇ ਤੇ ਜਦੋਂ ਤੋਂ ਇਹਦੇ ਤੋਂ ਚਿੱਟਾ ਬਰਾਮਦ ਹੋਇਆ, ਰੰਗੇ ਹੱਥੀਂ ਫੜੀ ਗਈ ਹੈ, ਪਰ ਇਹਦੇ ਤੇ ਹੁਣ ਕਾਰਵਾਈ ਹੋਣੀ ਚਾਹੀਦੀ ਹੈ। ਇਹ ਹੁਣ ਕਈ ਸਵਾਲ ਲੋਕਾਂ ਨੇ ਕੀਤੇ ਆ ਤੇ ਆਪਣੇ ਬੰਨਿਓ ਮੀਡੀਆ ਵਾਲਿਆਂ ਨੇ, ਪੱਤਰਕਾਰਾਂ ਨੇ, ਸਾਰਿਆਂ ਨੇ ਆਪਣੇ ਆਪਣੇ ਸਵਾਲ ਰੱਖਿਆ। ਤਾਂ ਹੁਣ ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।